ਹਲਕਾ ਉੱਤਰੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਅਤੇ ਸੀਨੀਅਰ ਡਿਪਟੀ ਮੇਅਰ ਪ੍ਰਿਅੰਕਾ ਸ਼ਰਮਾ ਨੇ ਹਰ ਪਰਿਵਾਰ ਨੂੰ ਪੱਕੀ ਛੱਤ ਪ੍ਰਦਾਨ ਕਰਨ ਦੇ ਮਕਸਦ ਨਾਲ ਚਲਾਈ ਜਾ ਰਹੀ ਯੋਜਨਾ ਦੇ ਤਹਿਤ ਹਲਕੇ ਦੇ ਕਰੀਬ ਸੌ ਲੋੜਵੰਦ ਪਰਿਵਾਰਾਂ ਨੂੰ ਮਜੀਠਾ ਰੋਡ ਵਾਲੇ ਦਫ਼ਤਰ ਵਿਖੇ ਢਾਈ ਲੱਖ ਰੁਪਏ ਵਾਲੀ ਮਨਜ਼ੂਰੀ ਪੱਤਰ ਸੌਂਪੇ। ਪੰਜਾਬ ਸਰਕਾਰ ਅਨੇਕਾਂ ਲੋਕ ਭਲਾਈ ਦੀ ਯੋਜਨਾਵਾਂ ਨੂੰ ਜ਼ਮੀਨੀ ਪੱਧਰ ਤੇ ਸਫਲਤਾਪੂਰਵਕ ਲਾਗੂ ਕਰ ਰਹੀ ਹੈ। ਇਸ ਮੌਕੇ ਨਗਰ ਨਿਗਮ ਦੇ ਵਧੀਕ ਕਮਿਸ਼ਨਰ ਵਿਸ਼ਾਲ ਵਧਾਵਨ, ਰਿਤੇਸ਼ ਸ਼ਰਮਾ ਅਤੇ ਬਲਵਿੰਦਰ ਸਿੰਘ ਕਾਲਾ ਵੀ ਮੌਜੂਦ ਸਨ।
ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਮਹੱਤਵਪੂਰਨ ਵੀ ਆ ਔਰ ਬਹੁਤ ਭਾਵੁਕ ਕਸ਼ਣ ਵੀ ਆ ਸਾਡੇ ਲਈ, ਕਿ ਅੱਜ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਸਭ ਨੇ ਰਲ ਮਿਲ ਕੇ ਜੋ ਮਿਹਨਤ ਕੀਤੀ ਸੀਗੀ, ਜਿਨ੍ਹਾਂ ਪਰਿਵਾਰਾਂ ਨੂੰ ਆਸ ਸੀਗੀ, ਜਦੋਂ ਅਸੀਂ ਕੱਚੀਆਂ ਛੱਤਾਂ ਦੇ ਫਾਰਮ ਭਰੇ ਸੀਗੇ ਕਿ ਇੱਕ ਦਿਨ ਉਹ ਸਮਾਂ ਆਊਗਾ ਜਦੋਂ ਅਸੀਂ ਆਪਣੀ ਛੱਤ ਪੱਕੀ ਕਰਾਂਗੇ, ਔਰ ਉਹ ਸਮਾਂ ਅੱਜ ਆ ਗਿਆ। ਇਹਨਾਂ ਸਾਰੇ ਹੀ ਮੋਤਬਰ ਸ਼ਖਸੀਅਤਾਂ ਦੇ ਕਰਕੇ ਜਿਨ੍ਹਾਂ ਨੇ ਫਾਰਮ ਭਰੇ, ਜਿਹਦੇ ਵਿੱਚ ਸਾਡੇ ਕਾਰਪੋਰੇਸ਼ਨ ਦੇ ਅਫਸਰ ਸਾਹਿਬਾਨ, ਜਿਹਦੇ ਵਿੱਚ ਤੁਹਾਡੇ ਵਾਰਡ ਦੇ ਕਾਉਂਸਲਰ ਸਾਹਿਬਾਨ, ਤੁਹਾਡੇ ਵਾਰਡ ਦੇ ਇੰਚਾਰਜ, ਸਾਰਿਆਂ ਦੀ ਹੀ ਮਿਹਨਤ ਲੱਗੀ ਹੈ। ਔਰ ਅੱਜ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਪਰਿਵਾਰਾਂ ਨੇ ਜੋ ਭਰੋਸਾ ਸਾਡੇ ਸਭ ਤੇ ਰੱਖਿਆ, ਪਰਮਾਤਮਾ ਦੀ ਕਿਰਪਾ ਦੇ ਨਾਲ ਅੱਜ ਉਹ ਭਰੋਸਾ ਪੂਰਾ ਹੋਇਆ।
ਕਿ ਤੁਹਾਡੀ ਸਾਰਿਆਂ ਦੀ ਮਿਹਨਤ ਦੇ ਨਾਲ ਤੁਸੀਂ ਦਿਨ ਰਾਤ ਇਸ ਕੰਮ ਨੂੰ ਸੰਜੀਦਗੀ ਨਾਲ ਲਿਆ ਤੇ ਅੱਜ ਇਹ ਸਾਰੇ ਕੇਸ ਪਾਸ ਹੋਏ ਆ। ਇੰਨੀ ਗੱਲ ਮੈਂ ਤਦ ਕਹਿ ਰਿਹਾ ਕਿ ਸਰਕਾਰ ਦੇ ਘਰੋਂ ਪੰਜ ਪੈਸੇ ਵੀ ਲੈਣੇ ਆਉਣ ਤੇ ਉਹਦੀ ਬੜੀ ਲੰਬੀ ਚੌੜੀ ਕਾਰਵਾਈ ਕਰਨੀ ਪੈਂਦੀ ਹੈ, ਔਰ ਅਸੀਂ ਲੋਕ ਤਦ ਹੀ ਰਹਿ ਜਾਂਦੇ ਆ ਕਿ ਅਸੀਂ ਨਾ ਸਾਡੇ ਕੋਲ ਪੈਰਵਾਈ ਹੁੰਦੀ ਆ ਤੇ ਨਾ ਹੀ ਅੱਗੇ ਕੋਈ ਉਹਦੀ ਕਾਰਵਾਈ ਕਰਦਾ। ਹੁਣ ਇਹਦੇ ਵਿੱਚ ਇਹ ਆ ਕਿ ਤੁਹਾਂ ਤੇ ਫਾਰਮ ਭਰਤਾ, ਪਰ ਤੁਹਾਡੇ ਵਾਲੀ ਵਾਰਸ ਬੈਠੇ ਆ। ਜਿੱਥੇ ਮੈਂ ਬੈਠਾ ਵਾਂ, ਉੱਥੇ ਸੀਨੀਅਰ ਡਿਪਟੀ ਮੇਅਰ ਬੈਠੇ ਨੇ, ਸਾਡੇ ਕੌਂਸਲਰ ਬੈਠੇ ਆ, ਔਰ ਸਾਡੇ ਭਰਾ ਜਿਹੜੇ ਕਾਰਪੋਰੇਸ਼ਨ ਦੇ ਸਾਰੇ ਜਿਹੜੇ ਅੱਜ ਅਧਿਕਾਰੀ ਕਰਮਚਾਰੀ ਇਹ ਬੈਠੇ ਨੇ, ਇਹ ਤੁਹਾਡੀ ਬਾਤ ਪੁੱਛਦੇ ਨੇ ਔਰ ਇਹਨਾਂ ਨੇ ਤੁਹਾਡੇ ਪਿੱਛੇ ਮਿਹਨਤ ਕੀਤੀ ਆ। ਔਰ ਅੱਜ ਤੁਹਾਨੂੰ ਘਰ ਬੈਠਿਆਂ ਨੂੰ ਜਿਹੜੇ ਤੁਹਾਂ ਫਾਰਮ ਭਰ ਕੇ ਦੇ ਦਿੱਤੇ, ਅੱਜ ਉਹ ਪੈਸੇ ਮਨਜ਼ੂਰ ਕਰਾ ਕੇ ਅੱਜ ਉਹਦੀਆਂ ਅਸੀਂ ਤੁਹਾਨੂੰ ਮਨਜ਼ੂਰੀ ਦੇ ਪੱਤਰ ਦੇਣ ਲੱਗੇ ਆ। ਸੋ ਉਹਦੇ ਲਈ ਮੈਂ ਇਹਨਾਂ ਦਾ ਫੇਰ ਇੱਕ ਵਾਰੀ ਧੰਨਵਾਦ ਕਰਦਾ ਤੇ ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਅੱਜ ਤੋਂ ਪਹਿਲਾਂ ਫਾਰਮ ਜ਼ਰੂਰ ਭਰਦੇ ਹੁੰਦੇ ਸੀਗੇ, ਪਰ ਕਦੀ ਕਿਸੇ ਨੂੰ ਪੈਸੇ ਮਿਲਦੇ ਨਹੀਂ ਮੈਂ ਵੇਖੇ। ਇਹ ਮੈਂ ਮੈਂ ਦੱਸਣ ਲੱਗਾ ਜੀ, ਇਹ ਉਦੋਂ ਤੋਂ ਮਿਲਣੇ ਚਾਲੂ ਹੋਏ ਜਦੋਂ ਤੁਹਾਡੀ ਕਿਰਪਾ ਨਾਲ, ਤੁਹਾਡੀ ਸ਼ਕਤੀ ਨਾਲ ਮੈਂ ਮੇਅਰ ਬਣਿਆ ਸੀਗਾ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਸ ਤੋਂ ਬਾਅਦ
ਸਰਦਾਰ ਕਰਮਜੀਤ ਸਿੰਘ ਰਿੰਟੂ ਜਿੰਦਾਬਾਦ।
ਉਸ ਤੋਂ ਬਾਅਦ ਅਸੀਂ ਸਾਰੇ ਅੰਮ੍ਰਿਤਸਰ ਵਾਸਤੇ ਹੀ ਬਹੁਤ ਵੱਡੀ ਤਾਦਾਦ 'ਚ ਲੋੜਵੰਦ ਗਰੀਬ ਲੋਕ ਔਰ ਜਿਨ੍ਹਾਂ ਨੂੰ ਆਪਣਾ ਛੱਤ, ਆਪਣਾ ਘਰ ਬਣਾਉਣਾ ਉਹਨਾਂ ਵਾਸਤੇ ਸੁਪਨਾ ਸੀਗਾ, ਉਸ ਸੁਪਨੇ ਨੂੰ ਅਸੀਂ ਸਾਕਾਰ ਕੀਤਾ।